ਇੰਨਾ ਨਸ਼ਾ, 80% ਨਸ਼ਾ ਰਾਮਪੁਰੇ ਦੇ ਵਿੱਚ ਹੋਵੇ, ਰਾਮਪੁਰੇ 'ਚ, ਲਹਿਰੇ 'ਚ, ਆਪਣੇ ਨਾਲ ਮੰਡੀ ਕਲਾਂ 'ਚ, ਸਾਰੇ ਕਿਤੇ ਇੱਥੇ ਨਸ਼ਾ ਇੰਨਾ ਆਮ ਹੈ। ਇੱਥੇ ਤਾਂ ਮੈਂ ਕਹਿੰਦੀ ਐਮਐਲਏ ਸਾਹਿਬ ਸੁੱਤੇ ਪਏ ਇੱਥੋਂ ਦੇ ਤਾਂ, ਸਾਹਮਣੇ ਤਾਂ ਉਹਨਾਂ ਦੇ ਨਸ਼ਾ ਵਿਕੀ ਜਾਂਦਾ। ਤੇ ਮੈਂ ਇਹ ਸਮਝਦੀ ਹਾਂ ਵੀ ਸਰਕਾਰ ਤਾਂ ਸਾਡੀ ਹੈ ਤੇ ਐਮਐਲਏ ਵੀ ਇੱਥੋਂ ਲੋਕਾਂ ਨੇ ਬਣਾਇਆ ਵੀ ਝਾੜੂ ਦਾ ਹੀ ਹੋਣਾ ਚਾਹੀਦਾ, ਪਰ ਝਾੜੂ ਵਾਲੇ ਕੀ ਗੱਲ ਇੰਨੇ ਸੁੱਤੇ ਪਏ ਆ ਵੀ ਜਿਹੜੇ ਉਹਨਾਂ ਦੇ ਸਾਹਮਣੇ ਟੀਕੇ ਪਏ ਆ ਤੇ ਉਹਨਾਂ ਨੂੰ ਇੱਕ ਸ਼ਰਮ ਨਹੀਂ ਰੱਤੀ ਆਉਂਦੀ? ਕਿੱਥੇ ਸ਼ਰਮ ਉਹਨਾਂ ਦੀ ਗਈ ਹੋਈ ਹੈ? ਕਿੱਥੇ ਐਮਐਲਏ ਸਾਹਿਬ ਸੁੱਤੇ ਹੋਏ ਆ? ਕਾਲ ਨਹੀਂ ਕਰ ਸਕਦੇ ਉਹ ਕਿ ਉਹਨਾਂ ਕੋਲ ਮੇਰਾ ਨੰਬਰ ਨਹੀਂ ਹੈਗਾ? 40 ਵਾਰੀ ਮੈਂ ਉਹਨਾਂ ਨੂੰ ਕਾਲਾਂ ਕੀਤੀਆਂ ਵੀ ਮੇਰਾ ਜਵਾਬ ਦਿੱਤਾ ਜਾਵੇ ਮੈਨੂੰ। ਐਮਐਲਏ ਸਾਹਿਬ ਨੂੰ ਨਹੀਂ ਪਤਾ ਵੀ ਮੈਂ ਬੁਲਾਉਣਾ kamljeet ਕੌਰ ਨੂੰ ਇੱਥੇ? ਉਹਨਾਂ ਨੂੰ ਨਹੀਂ ਪਤਾ ਵੀ ਇਹ ਸਾਡੇ ਇੱਥੋਂ ਦੀ ਕੁੜੀ ਰਹਿਣ ਵਾਲੀ ਆ, ਵੀ ਇਹ ਤੇ ਇੰਨਾ ਜ਼ੁਲਮ ਹੋ ਰਿਹਾ? ਇੱਕ ਵਾਰੀ ਤਾਂ ਐਮਐਲਏ ਸਾਹਿਬ ਨੇ ਮੈਨੂੰ ਜਵਾਬਦਾਰੀ ਪੁੱਛੀ ਹੋਵੇ, ਇੱਕ ਵਾਰੀ ਤਾਂ ਮੈਨੂੰ ਕਾਲ ਕਰਕੇ ਕਿਹਾ ਹੋਵੇ ਵੀ ਆਹ ਟਾਈਮ ਆ ਬਈ ਤੇਰੇ ਵਾਸਤੇ, ਤੂੰ ਵੀ ਸਾਡੇ ਕੋਲ 10 ਮਿੰਟ ਆ। ਕਾਂਗੜ ਨੂੰ ਵੀ ਮੈਂ ਕਾਲਾਂ ਕੀਤੀਆਂ, ਉਹਨਾਂ ਨੇ ਵੀ ਮੈਨੂੰ ਕੋਈ ਮੋੜ ਜਵਾਬ ਨਹੀਂ ਦਿੱਤਾ। ਕਾਂਗੜ ਕਿਉਂ ਦੇਊਗਾ ਜਦੋਂ ਸਰਕਾਰ ਤਾਂ ਝਾੜੂ ਦੀ ਬਣੀ ਹੈ ਤੇ ਐਮਐਲਏ ਸਾਹਿਬ ਤਾਂ ਇੱਥੋਂ ਦੇ ਇਹ ਹੈੱਡ ਨੇ, ਤੇ ਫਿਰ ਹੈੱਡ ਦਾ ਮਤਲਬ ਕੀ ਹੋ ਗਿਆ ਵੀ ਇਹ ਸਾਰਾ ਇਹਨਾਂ ਨੇ ਆਪਦੇ ਹੱਥ ਦੇ ਵਿੱਚ ਕਰ ਲਿਆ, ਵੀ ਇਹ ਇਹਨਾਂ ਨੇ ਆਪਦੇ ਘਰ ਭਰ ਲਏ ਤੇ ਲੋਕੀ ਜਿਵੇਂ ਮਰਜ਼ੀ ਮਰੀ ਜਾਣ, ਵੀ ਇਹੀ ਚੀਜ਼ ਸੋਚੀ ਹੋਈ ਹੈ ਨਾ। ਲੋਕ ਬੱਚੇ ਵੀ ਇੱਥੇ ਵੀਡੀਓ ਬਣਾ ਬਣਾ ਕੇ ਮੈਨੂੰ ਪਾਉਂਦੇ ਆ ਵੀ ਆ ਦੇਖੋ ਜੀ, ਇੱਥੇ ਨਸ਼ਾ ਇੰਨਾ ਆਮ ਵਿਕੀ ਜਾਂਦਾ। ਵੇਖ ਵੇਖ ਕੇ ਮੈਂ ਹੈਰਾਨ ਹੋਈ ਜਾਂਦੀ ਆ, ਕੀ ਗੱਲ ਕਿੱਥੇ ਸੁੱਤੇ ਪਏ ਆ? ਵੀ ਆਪਦੇ ਬੱਚੇ ਚਾਹੁੰਦੇ ਆ ਵੀ ਮਰਨ ਨਾ, ਤੇ ਦੂਜਿਆਂ ਦੇ ਬੱਚੇ ਉਹ ਮਾਵਾਂ ਨੇ ਜੰਮੇ ਨਹੀਂ ਹੁੰਦੇ ਜਿਨ੍ਹਾਂ ਦੇ ਪੁੱਤ ਮਰੇ ਤੜਕੇ ਨੂੰ ਚੱਕ ਕੇ ਲਿਆਉਂਦੇ ਆ। ਉਹ ਕੀ ਗੱਲ ਜਵਾਬਦਾਰੀ ਕਿਉਂ ਨਹੀਂ ਦੇ ਰਹੇ ਐਮਐਲਏ ਸਾਹਿਬ? ਕਦੇ ਤਾਂ ਮੇਰੇ ਸਾਹਮਣੇ ਹੋਣ, ਫਿਰ ਮੈਂ ਉਹਨਾਂ ਨੂੰ ਲਾਈਵ ਪੁੱਛਾਂ, ਲਾਈਵ ਉਹ ਚੱਲਣ ਮੇਰੇ ਨਾਲ, ਮੈਂ ਉਹਨਾਂ ਤੋਂ ਬਹੁਤ ਸਵਾਲ ਪੁੱਛਣੇ ਆ, ਪਰ ਕੋਈ ਆਵੇ ਤਾਂ ਸਹੀ ਲੈ ਕੇ ਉਹਨਾਂ ਨੂੰ ਨਾਲ। ਲੋਕ ਤਾਂ ਖੁਦ ਇੱਥੋਂ ਦੇ ਪਛਤਾਈ ਜਾਂਦੇ ਵੀ ਅਸੀਂ ਐਮਐਲਏ ਬਣਾਇਆ ਹੀ ਕਿਉਂ ਇਹਨਾਂ ਨੂੰ, ਜੇ ਬਣਾਉਣਾ ਹੀ ਸੀ ਝਾੜੂ ਵਾਲੇ ਹੋਰ ਕਿਹੜਾ ਬਣ ਨਹੀਂ ਸਕਦੇ। ਇੱਕ ਗਾਇਕ ਦਾ ਕੰਮ ਸੀ ਗਾਇਕਾ ਕਰਨ ਦਾ, ਗਾਇਕ ਇੱਕ ਗਾਣੇ ਗਾਉਣ ਦਾ, ਉਹ ਇੱਕ ਰਾਜਨੀਤਿਕ ਦਾ ਪਤਾ ਹੀ ਨਹੀਂ ਜਿਹਨੂੰ ਇੱਕ ਇੰਨਾ ਹੀ ਨਹੀਂ ਪਤਾ ਵੀ ਸਾਡੇ ਸ਼ਹਿਰ ਦੇ ਵਿੱਚ 80% ਨਸ਼ਾ ਵੀ ਕਿਵੇਂ ਖਤਮ ਕਰਨਾ। ਇੱਕ ਪਾਸੇ ਸੀਐਮ ਸਾਹਿਬ ਕਹਿ ਰਹੇ ਆ ਵੀ ਅਸੀਂ Yudh nashyea virudh, ਦੂਜੇ ਪਾਸੇ ਮੈਂ ਕਹਿੰਦੀ ਵੀ ਇਹਨਾਂ ਨੇ ਆਹ ਗੰਦ ਪਾ ਰੱਖਿਆ ਇੱਥੇ। ਫਿਰ ਸੀਐਮ ਸਾਹਿਬ ਐਮਐਲਏ ਸਾਹਿਬ ਨੂੰ ਕਿੱਥੇ ਕਿਉਂ ਨਹੀਂ ਪੁੱਛਦੇ? ਸੀਐਮ ਸਾਹਿਬ ਪੁੱਛਣ ਐਮਐਲਏ ਨੂੰ, ਮੇਨ ਤਾਂ ਉਹੀ ਨੇ ਨਾ ਸੀਨੀਅਰ, ਐਸਐਚਓ ਤੋਂ ਉੱਤੇ ਤਾਂ ਐਮਐਲਏ ਹੀ ਆ ਗਏ ਇੱਕ ਹਿਸਾਬ ਦੇ, ਫਿਰ ਐਮਐਲਏ ਨੂੰ ਪੁੱਛਣ ਉਹ। ਐਮਐਲਏ ਤਾਂ ਬਣਾਤਾ, ਉਹਨਾਂ ਦਾ ਅਹੁਦਾ ਕਦੇ ਪੁੱਛਿਆ ਹੈਗਾ ਵੀ ਕੀ ਹੋ ਰਿਹਾ ਇੱਥੇ? ਇਹ ਚੀਜ਼ ਦੀ ਜਵਾਬਦਾਰੀ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਕਹਿ ਰਹੇ ਹੋ ਵੀ ਇੱਥੇ ਨਸ਼ਾ ਤਾਂ ਜੀ ਹੈ ਹੀ ਨਹੀਂ, ਪਰ ਲੋਕ ਬੱਚੇ ਤਾਂ ਮਰੀ ਜਾਂਦੇ ਇੱਥੇ ਨਸ਼ੇ ਨਾਲ, ਤੇ ਇਹਨਾਂ ਨਾਲ ਤੁਸੀਂ ਜਿਹੜਾ ਤਾਂ ਨਹੀਂ ਨਸ਼ਾ ਦਿਸ ਰਿਹਾ। ਜਦੋਂ ਆਪਾਂ ਇਹ ਲਾ ਲਓ ਕਿਸੇ ਤੋਂ 5 ਕਿਲੋ ਚੀਜ਼ ਫੜ ਲਈ, ਪੌਣੀ 50 ਗ੍ਰਾਮ ਆ, ਆਪੇ ਜੀ ਨਸ਼ਾ ਘਟ ਗਿਆ ਹੈ, ਸਭ ਕੁਝ ਵਿੱਚੋਂ ਉਵੇਂ ਹੀ ਆ। ਰਲੀ ਮਿਲੀ ਭੁਗਤ ਇਹਨਾਂ ਦੀ ਸਭ ਦੀ ਇੱਕ ਆ, ਸਣੇ ਉੱਤੋਂ ਤੱਕ ਚੜਾਵੇ ਚੜੀ ਜਾਂਦੇ ਆ ਜੀ, ਕੋਈ ਇਹਨਾਂ ਨੂੰ ਪੁੱਛਦਾ ਨਹੀਂ, ਕੋਈ ਕੁਛ ਕਹਿੰਦਾ ਨਹੀਂ, ਇਹਨਾਂ ਦੀ ਸਭ ਦੀ ਇੱਕੋ ਗੱਲ ਹੈ, ਰਲੀ ਮਿਲੀ। ਬਸ ਉਹਦੇ ਤੇ ਟਾਰਗੇਟ ਕਰਤਾ, ਉਹਦੇ ਤੇ ਕਰਤਾ, ਜਿਵੇਂ ਮੈਨੂੰ ਉਲਝਾਈ ਫਿਰਨਾ ਕਦੇ ਕਿਸੇ ਗੱਲ ਪਿੱਛੇ ਕਦੇ ਕਿਸੇ, ਪਰ ਮੈਂ ਫਿਰ ਵੀ ਨਿਕਲੀ ਜਾਂਦੀ ਹਾਂ। ਬਹੁਤ ਮੇਰਾ ਮਸਲਾ ਗੰਭੀਰ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਕੋਰਟ ਦੇ ਵਿੱਚੋਂ ਬਾਹਰ ਜਾਵੇ, ਇਹਨੂੰ ਅਸੀਂ ਇਸ ਤਰੀਕੇ ਨਾਲ ਫਸਾ ਦਈਏ। ਪਤਾ ਵੀ ਲੱਗ ਰਿਹਾ ਵੀ ਲੋਕਾਂ ਦੇ ਥਰੂ ਵੀ ਇਸ ਤਰੀਕੇ ਨਾਲ ਵੀ ਸੋਚਿਆ ਪ੍ਰਸ਼ਾਸਨ ਨੇ ਵੀ ਐਂ ਕਰਕੇ ਦੇਖੀਏ, ਪਰ ਅਕਾਲ ਪੁਰਖ ਜਿਹਦੇ ਨਾਲ ਹੁੰਦਾ ਨਾ ਉਹਨੂੰ ਕੋਈ ਨਹੀਂ ਫਸਾ ਸਕਦਾ। ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ, ਪਰ ਮੇਰਾ ਤਾਂ ਇਨਸਾਫ ਇਹਨਾਂ ਨੇ ਮੈਨੂੰ ਦਿੱਤਾ ਹੀ ਨਹੀਂ।